ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਸਮਰਥਨ ਵਿੱਚ ਸਾਬਕਾ ਕੌਂਸਲਰ ਜਗਦੀਪ ਸਿੰਘ ਰਿੰਕੂ ਨਰੂਲਾ ਦੀ ਅਗਵਾਈ ਹੇਠ ਇੱਕ ਚੋਣ ਮੀਟਿੰਗ ਹਲਕਾ ਪੂਰਬੀ ਦੇ ਇਲਾਕੇ ਚਮਰੰਗ ਰੋਡ ਵਿਖੇ ਕਰਵਾਈ ਗਈ। ਇਸ ਮੌਕੇ ਹਲਕਾ ਪੂਰਬੀ ਤੋਂ ਵਿਧਾਇਕ ਡਾਕਟਰ ਜੀਵਨਜੋਤ ਕੌਰ ਅਤੇ ਕੁਲਦੀਪ ਸਿੰਘ ਧਾਲੀਵਾਲ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਦਾ ਰਿੰਕੂ ਨਰੂਲਾ, ਸਾਬਕਾ ਕੌਂਸਲਰ ਜਰਨੈਲ ਸਿੰਘ ਟੋਟ, ਸਾਬਕਾ ਚੇਅਰਮੈਨ ਪ੍ਰਗਟ ਸਿੰਘ ਧੁੰਨਾ, ਸਾਬਕਾ ਕੌਂਸਲਰ ਜਤਿੰਦਰ ਸਿੰਘ ਮੋਤੀ ਭਾਟੀਆ, ਸਾਬਕਾ ਕੌਂਸਲਰ ਅਜੀਤ ਸਿੰਘ ਭਾਟੀਆ, ਤਲਬੀਰ ਸਿੰਘ ਗਿੱਲ, ਬਾਵਾ ਸਿੰਘ ਗੁਮਾਨਪੁਰਾ, ਹਰਵਿੰਦਰ ਸਿੰਘ ਗੁੱਲੂ ਅਤੇ ਹਰਪ੍ਰੀਤ ਸਿੰਘ ਪ੍ਰਿੰਸ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਮੌਜੂਦ ਲੋਕਾਂ ਨੂੰ ਸੰਬੋਧਨ ਕਰਦਿਆਂ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਪਣਾ ਵੋਟ ਜ਼ਰੂਰ ਪਾਓ ਅਤੇ ਅੰਮ੍ਰਿਤਸਰ ਦੀ ਹੀ ਨਹੀਂ, ਪੂਰੇ ਪੰਜਾਬ ਦੀ ਬਿਹਤਰੀ ਅਤੇ ਸੰਪੂਰਨ ਵਿਕਾਸ ਲਈ ਆਮ ਆਦਮੀ ਪਾਰਟੀ ਦਾ ਸਾਥ ਦਿਓ। ਇਸ ਮੌਕੇ ਸਾਬਕਾ ਕੌਂਸਲਰ ਜਰਨੈਲ ਸਿੰਘ ਢੋਟ ਨੇ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਪੂਰੇ ਪੰਜਾਬ ਦੀ ਜਨਤਾ ਆਮ ਆਦਮੀ ਪਾਰਟੀ ਦਾ ਸਾਥ ਦੇਣ ਲਈ ਤਿਆਰ ਹੈ ਅਤੇ ਪੂਰੇ ਪੰਜਾਬ ਵਿੱਚ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਬਹੁਤ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂ ਅੱਜ ਆਪਣੀ ਆਪਣੀ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਹਨ, ਕਿਉਂਕਿ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਪਿਛਲੇ ਦੋ ਸਾਲਾਂ 'ਚ ਕੀਤੇ ਗਏ ਕੰਮਾਂ ਦਾ ਸਦਕਾ ਹੀ ਲੋਕ ਆਮ ਆਦਮੀ ਪਾਰਟੀ ਦਾ ਸਮਰਥਨ ਕਰ ਰਹੇ ਹਨ। ਉਹਨਾਂ ਕਿਹਾ ਕਿ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਇਲਾਕੇ ਦੀ ਸ਼ਾਨ, ਇਸ ਹਲਕੇ ਦੇ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਔਰ ਉਹਨਾਂ ਦੇ ਨਾਲ ਅੰਮ੍ਰਿਤਸਰ ਲੋਕ ਸਭਾ ਤੋਂ ਜੋ ਇੱਕ ਤਰੀਕ ਨੂੰ ਜਿਨ੍ਹਾਂ ਨੂੰ ਆਪਾਂ ਐਮਪੀ ਬਣਾਉਣ ਜਾ ਰਹੇ ਹਾਂ, ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਥਰੂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦੇਵਾਂਗਾ ਕਿ ਜਿੰਨੀ ਜਨਤਾ ਜੋ ਅਲਾਇੰਸ ਬਣਿਆ ਨਵਾਂ ਇੰਡੀਆ, ਉਸ ਨੂੰ ਪਸੰਦ ਕਰ ਰਹੀ ਹੈ, ਉਸ ਦੇ ਮੁਤਾਬਿਕ ਲੋਕ ਬਹੁਤ ਭਰਵਾਂ ਹੁੰਗਾਰਾ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਨੂੰ ਦੇ ਰਹੇ ਨੇ। ਔਰ ਜਿੰਨੀਆਂ ਵਧੀਆ ਰੈਲੀਆਂ ਹੋ ਰਹੀਆਂ ਨੇ, ਜਿੰਨੇ ਵਧੀਆ ਪ੍ਰੋਗਰਾਮ ਹੋ ਰਹੇ ਨੇ, ਉਹਨਾਂ ਨੂੰ ਪ੍ਰੋਗਰਾਮਾਂ ਨੂੰ ਵੇਖਦੇ ਹੋਏ ਕਿ ਧਾਲੀਵਾਲ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਔਰ ਉਹਨਾਂ ਦੇ ਮਿਲਣ ਵਰਤਨ ਦਾ ਸਟਾਈਲ, ਉਹਨਾਂ ਦੇ ਕੰਮ ਕਰਨ ਦਾ ਸਟਾਈਲ ਲੋਕ ਬਹੁਤ ਪਸੰਦ ਕਰ ਰਹੇ ਨੇ ਕਿ ਇੱਕ ਆਮ ਪਾਰਟੀ ਦੇ ਬੰਦੇ ਔਰ ਆਮ ਉਹਨਾਂ ਦੇ ਵਿੱਚ ਜੋ ਆਪਣਾਪਨ ਹੈ, ਜੋ ਆਮ ਆਪਾਂ ਕਹਿੰਦੇ ਹਾਂ, ਉਹ ਉਹਨਾਂ ਦੇ ਵਿੱਚ ਝਲਕਦਾ ਔਰ ਉਹਨਾਂ ਦੇ ਵਿੱਚੋਂ ਮਹਿਸੂਸ ਹੁੰਦਾ, ਜਿਸ ਦੇ ਕਾਰਨ ਧਾਲੀਵਾਲ ਸਾਹਿਬ ਨੂੰ ਲੋਕੀ ਬਹੁਤ ਪਸੰਦ ਕਰ ਰਹੇ ਨੇ। ਔਰ ਇੱਕ ਤਰੀਕ ਨੂੰ ਬਹੁਤ ਵੱਡੇ ਮਾਰਜਨ ਨਾਲ ਵੋਟਾਂ ਪਾ ਕੇ ਧਾਲੀਵਾਲ ਸਾਹਿਬ ਨੂੰ ਜਿਤਾਉਣਗੇ ਔਰ ਲੋਕ ਸਭਾ ਦੇ ਵਿੱਚ ਭੇਜਣਗੇ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਜਿਵੇਂ ਹੀ ਚੱਲਦੀਆਂ ਨੇ ਨਾ, ਜੋ ਲੋਕਾਂ ਦੀ ਰਿਪੋਰਟ ਹੈ ਜਾਂ ਲੋਕਾਂ ਦਾ ਪਿਆਰ ਹੈ, ਆਮ ਜਨਤਾ ਸਾਰੀ ਪਾਰਟੀ ਨਾਲ ਜੁੜੀ ਹੋਈ ਹੈ ਤੇ ਫਿਰ ਲੀਡਰਾਂ ਨੇ ਵੀ ਉੱਧਰ ਨੂੰ ਚੱਲਣਾ ਹੁੰਦਾ ਜਿੱਧਰ ਨੂੰ ਜਨਤਾ ਦਾ ਰੁਝਾਨ ਹੋਵੇ। ਇਸ ਕਰਕੇ ਅੰਮ੍ਰਿਤਸਰ ਦੇ ਲੋਕ, ਪੰਜਾਬ ਦੇ ਲੋਕ ਸਰਦਾਰ ਭਗਵੰਤ ਮਾਨ ਸਿੰਘ ਭਗਵੰਤ ਸਿੰਘ ਮਾਨ ਜੀ ਨੂੰ ਪਸੰਦ ਕਰਦੇ ਹੋਏ ਆਮ ਆਦਮੀ ਨੂੰ ਪਸੰਦ ਕਰ ਰਹੇ ਨੇ। ਔਰ ਜੋ ਸੇਵਾ ਕਰਨ ਵਾਲੇ ਲੀਡਰ ਨੇ, ਜੋ ਪ੍ਰੋਫੈਸ਼ਨਲ ਨਹੀਂ ਨੇ, ਜੋ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਨੇ, ਪਾਰਟੀ ਦੀ ਸੇਵਾ ਕਰਨੀ ਚਾਹੁੰਦੇ ਨੇ, ਉਹ ਸਾਰੇ ਦੇ ਸਾਰੇ ਆਮ ਆਦਮੀ ਨੂੰ ਜੁਆਇਨ ਕਰ ਰਹੇ ਨੇ। ਬਹੁਤ ਵੱਡਾ ਕਾਰਨ ਹੈ ਜੀ, ਇੱਕ ਕਾਰਨ ਨਹੀਂ ਹੈ। ਵੇਖੋ, ਪਹਿਲਾਂ ਜਿੰਨੇ ਵੀ ਲੀਡਰ ਹੁੰਦੇ ਸੀ ਨਾ, ਉਹਨਾਂ ਦੇ ਚਹੇਤਿਆਂ ਨੂੰ ਫਾਇਦੇ ਮਿਲਦੇ ਸੀ। ਕੋਈ ਕੋਈ ਕੰਮ ਕਰ ਰਿਹਾ, ਕੋਈ ਠੇਕੇਦਾਰੀ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਬਦਲੀਆਂ ਕਰਾ ਰਿਹਾ। ਅੱਜ ਜੋ ਭਗਵੰਤ ਮਾਨ ਜੀ ਫਾਇਦਾ ਦੇ ਰਹੇ ਨੇ, ਹਰ ਘਰ 'ਚ ਉਸ ਗਰੀਬ ਨੂੰ ਫਾਇਦਾ ਦੇ ਰਹੇ ਨੇ, ਜਿਹਦਾ ਸਿੱਧਾ ਫਾਇਦਾ ਹਰ ਮਹੀਨੇ ਦਾ ਦੋ ਹਜ਼ਾਰ ਤੋਂ ਲੈ ਕੇ ਛੇ ਹਜ਼ਾਰ ਤੱਕ ਦਾ ਫਾਇਦਾ, ਜਿੰਨਾ ਜਿੰਨਾ ਜਿਹੜਾ ਘਰ ਹੈ, ਜਿੰਨਾ ਉਹਦਾ ਬਿੱਲ ਆਉਂਦਾ, ਉਸ ਬਿੱਲ ਦੇ ਮੁਤਾਬਕ ਹਰ ਘਰ 'ਚ ਫਾਇਦਾ ਮਿਲ ਰਿਹਾ। ਔਰ ਪੰਜਾਬ ਦੇ ਲੋਕ ਭੋਲੇ ਭਾਲੇ ਨੇ, ਪਿਆਰ ਕਰਨ ਵਾਲੇ ਨੇ, ਇਹ ਕਿਰਤਘਨ ਨਹੀਂ ਹੈਗੇ, ਜਜ਼ਬਾਤੀ ਨੇ। ਉਹ ਆਪਣੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਭਗਵੰਤ ਮਾਨ ਜੀ ਨੂੰ ਵੋਟਾਂ ਪਾਉਣਗੇ, ਕਿਉਂਕਿ ਜਿਹਨੂੰ ਫਾਇਦਾ ਮਿਲਦਾ, ਕੋਈ ਵੀ ਬੰਦਾ ਉਸ ਫਾਇਦੇ ਦਾ ਜਵਾਬ ਜ਼ਰੂਰ ਦੇਗਾ। ਜੇ ਤੁਸੀਂ ਕਿਸੇ ਨਾਲ ਨੁਕਸਾਨ ਕਰੋਗੇ, ਕਿਸੇ ਨਾਲ ਮਾੜਾ ਕਰੋਗੇ, ਉਹਦਾ ਵੀ ਜਵਾਬ ਜਨਤਾ ਦਿੰਦੀ ਹੈ। ਜੇ ਕਿਸੇ ਦਾ ਭਲਾ ਕਰੋਗੇ ਤੇ ਉਹਦਾ ਆਸ਼ੀਰਵਾਦ ਵੀ ਤੁਹਾਨੂੰ ਦੇਣਗੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇੱਕ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਕਾਮਯਾਬ ਕਰੀਏ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਾਮਯਾਬ ਕਰੀਏ, ਕਿਉਂਕਿ ਉਹਨਾਂ ਦੀ ਕਾਮਯਾਬੀ ਨਾਲ ਹੀ ਸਾਡੇ ਅੰਮ੍ਰਿਤਸਰ ਸਾਹਿਬ ਦੀ ਕਾਮਯਾਬੀ ਹੋਵੇਗੀ। ਅੰਮ੍ਰਿਤਸਰ ਗੁਰੂ ਰਾਮਦਾਸ ਪਾਤਸ਼ਾਹ ਦੀ ਧਰਤੀ ਹੈ। ਜੇ ਚੰਗੇ ਸੇਵਾਦਾਰ ਹੋਣਗੇ ਤੇ ਸ਼ਹਿਰ ਦੀ ਤਰੱਕੀ ਹੋਏਗੀ, ਚੰਗੇ ਸੇਵਾਦਾਰ ਹੋਣਗੇ ਤੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਚੰਗੇ ਸੇਵਾਦਾਰ ਹੋਣਗੇ ਤੇ ਪੰਜਾਬ ਤਰੱਕੀ ਕਰੇਗਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਤਰੀਕ ਨੂੰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਨੂੰ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਬਹੁਤ ਵੱਡੀ ਲੀਡ ਨਾਲ ਕਾਮਯਾਬ ਕਰੀਏ ਔਰ ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀਆ ਬਣਾਈਏ।